ਬਾਹਾਂ ਤੋੜੀਆਂ, ਨੱਕ ਦੀ ਰੀੜ੍ਹ ਦੀ ਹੱਡੀ ਤੋੜੀ ਆ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਬੀਜੇਪੀ ਦੇ ਸਪੋਰਟਰੋ। ਵੀਹ ਪੱਚੀ ਤੀਹ ਟਰੈਕਟਰ ਇਹਨਾਂ ਨੇ ਇੱਥੇ ਭੰਨੇ ਆ ਖਨੌਰੀ ਦੇ, ਤੇ ਟਾਇਰ ਪਾੜੇ ਇਹਨਾਂ ਨੇ ਤੇ ਕੁੱਟਮਾਰ ਕੀਤੀ ਆ ਸਾਡੇ ਬਜ਼ੁਰਗਾਂ ਦੀ।
ਗੋਲੀਆਂ ਮਾਰੀਆਂ
ਤੇ ਤੇ ਤੁਸੀਂ ਪਕੌੜੇ ਖਾਣ ਆਉਣੇ ਆ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਲੱਖ ਦੀ ਲਾਹਨਤ ਆ ਜਿਹੜੇ ਤੁਸੀਂ ਅੰਦਰ ਪਕੌੜੇ ਖਾਣ ਜਾਂਦੇ ਆ। ਉਹ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ, ਡੁੱਬ ਕੇ ਮਰ ਜਾਓ। ਉਹ ਜਿਹੜੇ ਤੁਸੀਂ ਆਪਣੇ ਆਪ ਨੂੰ ਬੀਜੇਪੀ ਦੇ ਲੀਡਰ ਕਹਾਉਣੇ ਹੋ, ਬੀਜੇਪੀ ਦੇ ਸਮਰਥਕ ਕਹਾਉਣੇ ਹੋ, ਓਏ ਇਹਨਾਂ ਨੇ ਤੁਹਾਨੂੰ ਬਿਸਕੁਟਾਂ ਨਾਲ ਨਹੀਂ ਢਿੱਡ ਭਰਨੇ। ਜੇ ਢਿੱਡ ਭਰਨੇ ਆ ਨਾ ਤੁਹਾਡੇ, ਤੇ ਕਿਸਾਨ ਜਿਹੜੀਆਂ ਕਣਕਾਂ ਫਸਲਾਂ ਬੀਜਦਾ ਉਹਦੇ ਵਿੱਚੋਂ ਜਿਹੜੀ ਰੋਟੀ ਆ ਦਰਖਤਾਂ ਨੂੰ ਨਹੀਂ ਲੱਗਦੀ। ਜਿਹੜੇ ਤੁਸੀਂ ਅੱਜ ਪਕੌੜਿਆਂ ਦੇ ਡੁੱਲੇ ਹੋ, ਓਏ ਪਕੌੜੇ ਛੱਡ ਕੇ ਨਾ ਤੁਸੀਂ ਸ਼ਰਮ ਕਰੋ, ਉਹ ਕਿਸਾਨਾਂ ਨਾਲ ਖੜੋ, ਉਹ ਤੁਹਾਨੂੰ ਪਤਾ ਲੱਗੇ ਉਹ ਦਰਦ ਕੀ ਹੁੰਦਾ। ਤੁਹਾਡਾ ਕੋਈ ਆਪਣਾ ਹਜੇ ਤੱਕ ਮਰਿਆ ਨਹੀਂ ਬੀਜੇਪੀ ਦੇ ਹੱਥੋਂ। ਜਿੱਦੇ ਤੁਹਾਡਾ ਮਰੂਗਾ ਨਾ, ਉਹਦੇ ਪਤਾ ਲੱਗੂਗਾ। ਸਾਡੇ ਸਾਢੇ ਸੱਤ ਸੌ ਵੀਰ ਤੇ ਪੰਦਰਾਂ ਸੌ ਹੱਥ ਸਾਡੇ ਨਾਲੋਂ ਵਿਛੜਿਆ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਤੁਸੀਂ ਬੀਜੇਪੀ ਦਾ ਬੀਜੇਪੀ ਦਾ ਪ੍ਰਚਾਰ ਕਰਦੇ ਹੋ, ਵੋਟਾਂ ਪਾਉਣੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ। ਪੰਦਰਾਂ ਸ਼ਹੀਦ ਹੋ ਗਏ ਆ ਸਾਡੇ, ਸ਼ੁਭ ਕਰਨ ਸਾਡਾ ਇਹਨਾਂ ਨੇ ਜਾਣ ਬੁੱਝ ਕੇ ਸ਼ਹੀਦ ਕੀਤਾ, ਗੋਲੀ ਮਾਰੀ ਆ ਉਹਦੇ ਸਿਰ ਵਿੱਚ ਗੋਲੀ ਇਸ ਬੀਜੇਪੀ ਦੀ ਸਰਕਾਰ ਨੇ। ਤੇ ਸਾਨੂੰ ਇਸ ਚੀਜ਼ ਦਾ ਜਵਾਬ ਦੇ ਕੇ ਜਾਵੇ। ਅੱਜ ਹੰਸਰਾਜ ਇੱਥੇ ਆਇਆ, ਸਾਡੇ ਨਾਲ ਇਹਦੀ ਮੁਲਾਕਾਤ ਕਰਾਓ। ਅਸੀਂ ਇਸ ਚੀਜ਼ ਦਾ ਜਵਾਬ ਮੰਗਦੇ ਆ। ਜੇ ਇੱਥੇ ਨਹੀਂ ਜਵਾਬ ਦੇਊਗਾ ਤੇ ਜਿੱਥੇ ਵੀ ਜਾਊਗਾ ਅਸੀਂ ਇਹਦਾ ਪਿੱਟ ਸਿਆਪਾ ਕਰਾਂਗੇ, ਇਹਨੂੰ ਘੇਰਾਂਗੇ ਤੇ ਸਵਾਲ ਸਾਡੇ ਹੋਈ ਹੋਣਗੇ। ਤੇ ਤੂੰ ਬੀਜੇਪੀ ਦੀ ਟਿਕਟ ਲਈ ਹੈ, ਤੂੰ ਪੈਰਾਸ਼ੂਟ ਰਾਹੀਂ ਹਲਕਾ ਫਰੀਦਕੋਟ ਦੇ ਵਿੱਚ ਉਤਾਰਿਆ ਗਿਆ, ਤੇਰੀ ਇਸ ਹਲਕੇ ਨੂੰ ਕੀ ਦੇਣ ਹੈ? ਇਹ ਨਾ ਸਮਝੀ ਕਿ ਤੂੰ ਕਲਾਕਾਰ ਆ ਤੇ ਖਣੀ ਜਿੱਤ ਜਾਏਗਾ। ਬੜੀ ਦੌੜ ਲਵਾਉਣੇ ਹੁੰਦੇ ਅਸੀਂ ਫਰੀਦਕੋਟ ਵਾਲੇ, ਬੜਾ ਨੇੜੇ ਹੋ ਕੇ ਦੇਖਦੇ ਆ ਅਸੀਂ ਕੈਂਡੀਡੇਟ ਨੂੰ। ਤੇ ਤੁਹਾਡਾ ਤੁਹਾਡਾ ਤਾਂ ਪਿਛੋਕੜ ਹੀ ਜਿਹੜਾ ਉਹ ਹੀ ਜ਼ਾਲਮ ਆ, ਤੁਹਾਡਾ ਜਿਹੜਾ ਪਿਛੋਕੜ ਆ ਉਹ ਹਤਿਆਰਾ। ਉਹ ਤੁਸੀਂ ਸਾਡੇ ਕਿਸਾਨਾਂ ਨੂੰ ਕੋਹ ਕੋਹ ਕੇ ਮਾਰਿਆ। ਲਖੀਮਪੁਰ ਖੀਰੀ ਦੇ ਵਿੱਚ ਚਾਰ ਇਹਨਾਂ ਨੇ ਕਿਸਾਨ, ਪੰਜਵਾਂ ਪੱਤਰਕਾਰ ਵੀਰ, ਉਹ ਗੱਡੀ ਚੜਾ ਕੇ ਸ਼ਹੀਦ ਕਰ ਦਿੱਤਾ। ਇਹਨੂੰ ਪੁੱਛੋ, ਇਹਨੂੰ ਅੰਦਰ ਜਾ ਕੇ ਪੁੱਛੋ ਪੱਤਰਕਾਰ ਸਾਹਿਬ, ਉੱਥੇ ਇੱਕ ਵਾਰੀ ਵੀ ਗਿਆ? ਉਹ ਮਾਵਾਂ ਦੇ ਪੁੱਤ ਸੀ ਜਿਹੜੇ ਝੱਲ ਕੇ ਬਹਿ ਗਏ ਆ। ਤੈਨੂੰ ਇੱਥੋਂ ਸੁੱਕਾ ਨਹੀਂ ਨਿਕਲਣ ਦਿੰਦੇ। ਸਾਡੇ ਵੀ ਦਿਲ ਦੇ ਵਿੱਚ ਬਹੁਤ ਵਲਵਲੇ ਆ। ਜੇ ਆਪਣੀ ਮਾਂ ਦਾ ਦੁੱਧ ਪੀਤਾ ਤੇ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ, ਸਵਾਲ ਤੇਰੇ ਤੋਂ ਬਹੁਤ ਕਰਨੇ ਆ। ਜੇ ਹੰਸਰਾਜਾ, ਜੇ ਤੂੰ ਜੇ ਤੂੰ ਰੋਟੀ ਖਾਂਦਾ, ਤੈਨੂੰ ਸ਼ਰਮ ਆਉਣੀ ਚਾਹੀਦੀ, ਤੂੰ ਬੀਜੇਪੀ ਦਾ ਕੈਂਡੀਡੇਟ ਆ। ਜੇ ਤੂੰ ਕਿਸਾਨਾਂ ਦਾ, ਉਹ ਪੰਜਾਬ ਨੂੰ ਲੁੱਟ ਕੇ ਖਾ ਗਿਆ ਤੁਸੀਂ ਹੁਣ ਤੱਕ, ਤੇ ਗੱਲਾਂ ਕਰਦੇ ਹੋ ਬੀਜੇਪੀ ਦੀਆਂ।